ਸਪੋਕਸਮੈਂਨ ਟੀਵੀ ਤੇ ਤੁਹਾਡਾ ਸਵਾਗਤ ਹੈ। ਇਸ ਵਕਤ ਸਾਡੇ ਨਾਲ ਕੈਬਨਿਟ ਮੰਤਰੀ sadhu singh dharamsot ਮੌਜੂਦ ਨੇ। ਸਰ, ਪੰਜਾਬ ਦੇ ਹਾਲਾਤਾਂ ਦੀ ਹੁਣ ਗੱਲ ਕਰੀਏ, ਇਸ ਵਕਤ ਮੁੱਦਿਆਂ ਦੀ ਰਾਜਨੀਤੀ ਤੋਂ ਪਰੇ ਬੁੱਤਾਂ ਦੀ ਰਾਜਨੀਤੀ ਹੋ ਰਹੀ ਹੈ। ਰਾਜੀਵ ਗਾਂਧੀ ਦੇ ਬੁੱਤ ਨੂੰ ਕਾਲਖ ਫੇਰੀ ਗਈ ਹੈ, ਬਾਅਦ ਚ ਸਾਫ਼ ਕੀਤਾ ਗਿਆ, ਪੱਗ ਦੇ ਨਾਲ ਸਾਫ਼ ਕੀਤਾ ਗਿਆ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਖਬਰਾਂ ਫੈਲ ਰਹੀਆਂ, ਕੀ ਕਹਿਣਾ ਤੁਹਾਡਾ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਚੰਗੇ ਭਲੇ ਪੰਜਾਬ ਨੂੰ ਅੱਗ ਲਾਉਣਾ ਬਾਦਲਾਂ ਤੋਂ ਕੋਈ ਸਿੱਖੇ। ਔਰ ਪਹਿਲਾਂ ਵੀ 78 ਤੋਂ ਲੈ ਕੇ 1992 93 ਤੱਕ ਜੋ ਪੰਜਾਬ ਦੇ ਵਿੱਚ ਅੱਤਵਾਦ ਆਇਆ, ਪੰਜਾਬ ਦਾ ਜੋ ਨੁਕਸਾਨ ਹੋਇਆ, ਉਹ ਬਾਦਲਾਂ ਦੀ ਦੇਣ ਸੀ। ਆਪਣੇ ਮੁੰਡੇ ਬਾਹਰ, ਸੁਖਬੀਰ ਉਹਨਾਂ ਨੂੰ ਬਾਹਰ ਪੜ੍ਹਨ ਭੇਜ ਕੇ ਔਰ ਪੰਜਾਬ ਦੇ ਬੱਚਿਆਂ ਨੂੰ ਉਕਸਾ ਕੇ ਔਰ ਖੂਨ ਦੇ ਟਿੱਕੇ ਲਾ ਕੇ ਕਿਹਾ ਸੀ ਕਿ ਰਾਈਫਲਾਂ ਚੱਕ ਕੇ ਸਾਡੇ ਬੱਚੇ ਹੁਣ ਫੈਸਲਾ ਕਰਨਗੇ। ਔਰ ਮੈਂ ਸਮਝਦਾ ਕਿ ਉਦੋਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਆਇਆ, 26,000 ਲੋਕ ਬੇਕਸੂਰ ਮਾਰੇ ਗਏ ਸੀ ਔਰ ਜਿਹਦੇ 'ਚ ਭਾਵੇਂ ਪੁਲਿਸ ਦੇ ਸੀ, ਉਹ ਵੀ ਸਾਡੇ ਪੰਜਾਬੀ ਸੀ। ਉਹ ਜਿਹੜੇ ਬੱਚੇ ਸਾਡੇ ਗੁੰਮਰਾਹ ਹੋ ਕੇ ਇਹਨਾਂ ਤੋਂ, ਜਿਨ੍ਹਾਂ ਨੇ ਰਾਈਫਲਾਂ ਚੱਕ ਕੇ ਹਿੰਦੂਆਂ ਦੇ ਖਿਲਾਫ ਤੁਰੇ ਜਾਂਦੇ ਬੰਦਿਆਂ ਦੇ ਫਾਇਰਿੰਗ ਕਰਕੇ ਬੰਦੇ ਮਾਰਨੇ, ਜੋ ਨੁਕਸਾਨ ਹੋਇਆ ਉਹ ਸਾਰੇ ਪੰਜਾਬੀ ਸੀ। ਔਰ ਸਾਡੇ ਜੋ ਬੱਚੇ ਮਰੇ ਮੁੱਠ ਭੇੜ 'ਚ, ਉਹ ਵੀ ਸਾਡੇ ਸੀ। ਜਿੰਨਾ ਨੁਕਸਾਨ ਹੋਇਆ ਹੈ ਪੰਜਾਬ ਦਾ ਹੋਇਆ, ਉਹਦੇ 'ਚ ਇੱਥੇ ਤੱਕ ਹੋਇਆ ਕਿ ਜਿੱਥੇ 26,000 ਲੋਕ ਮਰੇ, ਸਾਡੇ ਬਜ਼ੁਰਗ ਬੇਸਹਾਰਾ ਹੋਏ, ਬੱਚੇ ਅਨਾਥ ਹੋਏ, ਭੈਣਾਂ ਵਿਧਵਾ ਹੋਈਆਂ ਔਰ ਐਡਾ ਵੱਡਾ ਨੁਕਸਾਨ ਮੈਂ ਸਮਝਦਾ ਕਿ ਹਿੰਦੁਸਤਾਨ ਤੇ ਪਾਕਿਸਤਾਨ ਦੀ ਜਦੋਂ ਵੰਡ ਹੋਈ ਸੀ, ਐਡਾ ਹੋਇਆ ਨਹੀਂ ਸੀ, ਜੋ ਇਹਨਾਂ ਨੇ ਜਾਣਬੁੱਝ ਕੇ ਕਰਾਇਆ ਆਪਣੇ ਬੱਚਿਆਂ ਨੂੰ ਬਾਹਰ ਭੇਜ ਕੇ। ਜਿਵੇਂ ਸਿਆਣੇ ਕਹਿੰਦੇ ਆ ਕਿ ਚੜ੍ਹ ਜਾ ਬੱਚਾ ਸੂਲੀ, ਰਾਮ ਭਲੀ ਕਰੇਗਾ, ਉਹਨਾਂ ਦੇ ਲੋਕਾਂ ਦੇ ਬੱਚਿਆਂ ਨੂੰ ਮਰਵਾਤਾ। ਜਦੋਂ ਅਮਨ ਅਮਾਨ ਹੋ ਗਿਆ, ਸੁਖਬੀਰ ਹੋਣੀਂ ਵੀ ਆ ਗਏ, ਹੋਰ ਸਾਰੇ ਆ ਗਏ। ਸੋ ਅੱਜ ਵੀ ਹਾਲਾਤ 10 ਸਾਲ ਇਹ ਰਹੇ ਨੇ ਔਰ ਉਸੇ ਕਮਲਨਾਥ ਨੂੰ ਜਿਹਦੀ ਅੱਜ ਵਿਰੋਧਤਾ ਕਰ ਰਹੇ ਨੇ ਜੀ, ਇਹਨੇ 84 ਦੰਗਿਆਂ 'ਚ ਕੀਤਾ ਜੀ, ਇਹਨੇ ਇਉਂ ਕੀਤਾ ਜੀ, ਸਾਰਾ ਸਾਰਾ ਟੱਬਰ ਗੁਲਦਸਤੇ ਲੈ ਕੇ ਕਮਲਨਾਥ ਕੋਲ ਜਾਂਦੇ ਰਹੇ ਨੇ 10 ਸਾਲ। ਅੱਜ ਇਹਨਾਂ ਨੂੰ ਕਮਲਨਾਥ ਯਾਦ ਵੀ ਆ ਗਿਆ, ਜਦੋਂ 10 ਸਾਲ ਪਹਿਲਾਂ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਬੇਰਹਿਮੀ ਦੇ ਨਾਲ। ਅੱਜ ਤਾਕਤ ਤੋਂ ਥੱਲੇ ਨੇ, ਅੱਜ ਇਹ ਕਮਲਨਾਥ ਵੀ ਯਾਦ ਆ ਗਿਆ, ਅੱਜ ਰਾਜੀਵ ਗਾਂਧੀ ਜੀ ਦਾ ਬੁੱਤ ਤੇ ਕਾਲਖ ਮਲਣ ਨੂੰ ਵੀ। ਦੇਖੋ, ਪੰਜਾਬ ਦੇ ਲੋਕ ਇਹਨਾਂ ਨੂੰ ਮਾਫ ਤਾਂ ਕਰਦੇ ਨਹੀਂ। ਬਰਗਾੜੀ ਵਰਗਾ ਜੋ ਇਹਨਾਂ ਨੇ ਮਾੜਾ ਕੰਮ ਕੀਤਾ, ਬੈਠੀ ਹੋਈ ਸੰਗਤ ਤੇ ਨਾਮ ਜਪ ਰਹੀ ਹੈ, ਸਿਮਰਨ ਕਰ ਰਹੀ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਉਹਨਾਂ ਤੇ ਜਨਰਲ ਡਾਇਰ ਵਾਂਗੂ ਗੋਲੀਆਂ ਚਲਾਈਆਂ ਨੇ, ਦੋ ਸਾਡੇ ਸਿੰਘ ਸ਼ਹੀਦ ਹੋਏ ਨੇ ਔਰ ਉਹ ਲੋਕ ਅਜੇ ਭੁੱਲੇ ਨਹੀਂ। ਜੋ ਕਾਲਖ ਇਹਨਾਂ ਤੇ ਪੰਜਾਬ ਦੇ ਲੋਕਾਂ ਨੇ ਮਲੀ ਆ ਮੂੰਹ ਤੇ, ਇਹ ਜਿੰਨਾ ਮਰਜ਼ੀ ਸੋਚ ਲੈਣ, ਜਿੰਨਾ ਮਰਜ਼ੀ ਕਰ, ਉਸ ਨਾਲ ਧੋਤੀ ਨਹੀਂ ਜਾ ਸਕਦੀ।
ਔਰ ਮੈਂ ਸਮਝਦਾ ਪੰਜਾਬ ਦੇ ਲੋਕ ਇਤਿਹਾਸ 'ਚ ਇਹਨਾਂ ਨੂੰ ਕਾਲੇ ਅੱਖਰਾਂ 'ਚ ਲਿਖ ਚੁੱਕੇ ਨੇ। ਇਹ ਹੁਣ ਬਹਾਨਾ ਲੱਭਦੇ ਨੇ ਕੋਈ ਨਾ ਕੋਈ, ਕਦੇ ਰਾਜੀਵ ਬੁੱਤ ਤੇ ਤੁਸੀਂ ਕਾਲਖ ਮਲਣ ਦੀ ਔਰ ਕਹਿ ਦੇਣਾ ਕਿ ਸਾਡੇ ਵਰਕਰ ਨਹੀਂ। ਅੱਜ ਮਜੀਠੀਆ ਉੱਥੇ ਕੀ ਕਰਨ ਗਿਆ ਸੀ ਫਿਰ? ਜਿਸ ਮਜੀਠੀਏ ਨੇ ਪੰਜਾਬ ਦੀ ਜਵਾਨੀ ਨੂੰ ਗਾਲ ਕੇ ਰੱਖ ਦਿੱਤਾ, ਸਮੈਕ ਘਰ ਘਰ ਪਹੁੰਚਾ ਦਿੱਤੀ ਔਰ ਪੰਜਾਬ ਦੇ ਵਿੱਚ ਨੌਜਵਾਨ, ਮੈਂ ਸਮਝ ਇੱਕ ਇੱਕ ਬੱਚਾ ਲੋਕਾਂ ਦਾ ਖਤਮ ਕਰ ਦਿੱਤਾ ਇਹਨਾਂ ਨੇ। ਅੱਜ ਇਹ ਫੇਰ ਉਹ ਸ਼ਰਾਰਤ ਕਰਕੇ ਕਿਸੇ ਨਾ ਕਿਸੇ ਬਹਾਨੇ ਰਾਜੀਵ ਗਾਂਧੀ ਜੀ ਦੇ ਬੁੱਤ ਤੇ ਕਾਲਖ ਮਲ ਕੇ ਇਹ ਕੋਝੀ ਹਰਕਤ ਕੀਤੀ ਆ। ਸਾਰੀ ਪੋਲੀਟੀਕਲ ਪਾਰਟੀਆਂ ਨੇ ਇਹਨੂੰ ਨਕਾਰਿਆ ਔਰ ਇਹਨਾਂ ਦੀ ਭਾਈਵਾਲ ਪਾਰਟੀ ਬੀਜੇਪੀ ਨੇ ਵੀ ਨਕਾਰਿਆ ਔਰ ਜਿੰਨੇ ਸਿੱਖ ਸਿਆਣੇ ਲੋਕ ਨੇ, ਸਾਰੇ ਬੁੱਧੀਮਾਨ ਨੇ, ਉਹਨਾਂ ਨੇ ਕਿਹਾ ਕਿ ਜਦੋਂ ਬੰਦਾ ਜਿਉਂਦਾ ਹੈ ਉਹਦੇ ਖਿਲਾਫ ਕਾਰਵਾਈ ਹੁੰਦੀ, ਬੁੱਤਾਂ ਤੇ ਐਸੀ ਤੁਸੀਂ ਘਿਨਾਉਣੀ ਕਾਰਵਾਈ ਕਰਨੀ ਇਹ ਠੀਕ ਨਹੀਂ ਹੈ। ਸੋ ਮੈਂ ਸਮਝਦਾ ਕਿ ਜਿਸ ਰਾਜੀਵ ਗਾਂਧੀ ਨੇ ਆਪਣੇ ਦੇਸ਼ ਲਈ ਆਪਣੀ ਸ਼ਹਾਦਤ ਦਿੱਤੀ ਆ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ, ਉਹ ਆਜ਼ਾਦ ਹਿੰਦੁਸਤਾਨ, ਆਜ਼ਾਦ ਭਾਰਤ, ਜਿਨ੍ਹਾਂ ਨੂੰ ਸ਼ਹੀਦੀਆਂ ਦੇ ਕੇ, ਫਾਂਸੀ ਦੇ ਰੱਸਿਆਂ ਨੂੰ ਚੁੰਮ ਕੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਵਰਗਿਆਂ ਨੇ ਆਜ਼ਾਦ ਕਰਾਉਣ ਦਾ ਸੁਪਨਾ ਲਿਆ ਸੀ, ਉਸ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਔਰ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਰਤੀ ਭਾਈ ਭਾਈ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ, ਸਾਡੇ ਗੁਰੂਆਂ ਦੀ ਗੱਲ ਹੈ। ਉਸ ਨੂੰ ਦੇਖ ਕੇ ਰਾਜੀਵ ਗਾਂਧੀ ਜੀ ਨੇ ਆਪਣਾ ਬਲੀਦਾਨ ਦਿੱਤਾ ਸੀ। ਮੈਂ ਸਮਝਦਾ ਇੱਕ ਬੰਦਾ ਜਦੋਂ ਦੁਨੀਆ ਤੇ ਚਲੇ ਜਾਵੇ, ਉਹਦੇ ਨਾਲ ਆਪਣੀਆਂ ਰੋਟੀਆਂ ਸੇਕਣ ਵਾਸਤੇ, ਆਪਣੀ ਸਿਆਸਤ ਕਾਇਮ ਕਰਨ ਵਾਸਤੇ, ਜਿਵੇਂ ਸਿਆਣੇ ਕਹਿੰਦੇ ਨਾ, ਇੱਕ ਗੁਰਦਾਸ ਮਾਨ ਗੀਤ ਗਾ ਰਿਹਾ ਸੀ, ਬੱਚੋ ਮੈਂ ਬੁੱਢਾ ਹੋ ਗਿਆ, ਮੇਰੀ ਜਵਾਨੀ ਰੁਲ ਗਈ, ਮੈਂ ਲੱਭਦਾ ਫਿਰਦਾ ਮਿੱਟੀ 'ਚ। ਹੁਣ ਇਹ ਮਿੱਟੀ 'ਚ ਲੋਕਾਂ 'ਚੋਂ ਆਪਣੀ ਸਿਆਸਤ ਲੱਭਦੇ ਫਿਰਦੇ ਆ, ਜਿਵੇਂ ਬੁੱਢੇ ਬੰਦੇ ਨੂੰ ਮੁੜ ਕੇ ਜਵਾਨੀ ਨਹੀਂ ਲੱਭਦੀ। ਸੁਖਬੀਰ ਬਾਦਲ ਜੀ, ਪੰਜਾਬ ਤੇ ਤਰਸ ਕਰੋ, ਐਡੇ ਪੰਗੇ ਪੁੰਗੇ ਜੇ ਕਰਾ ਕੇ ਪੰਜਾਬ ਮਸਾਂ ਪੈਰਾਂ ਤੇ ਆਇਆ, ਪੰਜਾਬ ਨੂੰ ਪੁੱਠੇ ਪਾਸੇ ਨਾ ਤੋਰੋ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਪੰਜਾਬ ਇੱਕ ਐਸਾ ਮੋਹਰੀ ਸੂਬਾ ਸੀ ਜਿਹਨੂੰ ਇਹਨਾਂ ਕਰਕੇ ਪਿੱਛੇ 14 ਸਾਲ ਸਾਨੂੰ ਜੋ ਭੁਗਤਣਾ ਪਿਆ, 26,000 ਲੋਕ ਸ਼ਹੀਦ ਹੋਏ ਨੇ, ਇਹਨਾਂ ਕਰਕੇ ਹੋਇਆ। ਦੁਬਾਰਾ ਇਸ ਜਦੋਂ ਇਹ ਕੁਰਸੀ ਤੋਂ ਥੱਲੇ ਹੁੰਦੇ ਨੇ ਉਦੋਂ ਐਂ ਹੀ ਕਰਦੇ ਨੇ, ਜਦੋਂ ਕੁਰਸੀ ਤੇ ਹੋਣੇ ਬਾਦਲ ਹੋਣੀ ਉਦੋਂ ਸੰਵਿਧਾਨ ਨੂੰ ਸਿਰ ਤੇ ਵੀ ਰੱਖਦੇ ਨੇ, ਮੱਥਾ ਵੀ ਟੇਕਦੇ ਨੇ, ਔਰ ਜਦੋਂ ਨਹੀਂ ਹੁੰਦੇ, ਇਹ ਇਹਨਾਂ ਦਾ ਇਤਿਹਾਸ ਹੈ, ਉਦੋਂ ਸੰਵਿਧਾਨ ਨੂੰ ਵੀ ਪਾੜਦੇ ਨੇ, ਸਾੜਦੇ ਵੀ ਨੇ, ਪੈਰਾਂ ਥੱਲੇ ਵੀ ਲੈਂਦੇ ਨੇ। ਇਸ ਕਰਕੇ ਆਪਣੀ ਕੁਰਸੀ ਵਾਸਤੇ ਪੰਜਾਬ ਨੂੰ ਦਾਅ ਚ ਲਾਉਂਦੇ ਰਹੇ। ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਕਿ ਇਹਨਾਂ ਦੇ ਆਖੇ ਲੱਗ ਕੇ ਐਸੀਆਂ ਕੋਝੀਆਂ ਹਰਕਤਾਂ ਤੋਂ ਚੰਗੇ ਭਲੇ ਵਾਸਤੇ ਪੰਜਾਬ ਦਾ ਨੁਕਸਾਨ ਨਾ ਹੋ ਜਾਏ।
ਜੇ ਬਿਕਰਮ ਮਜੀਠੀਆ ਦੀ ਗੱਲ ਕਰੀਏ, ਉਹਨਾਂ ਦਾ ਵੀ ਇੱਕ ਕਿਤੇ ਭਾਵੁਕ ਹੋ ਕੇ ਬਿਆਨ ਸਾਹਮਣੇ ਆਇਆ, ਵਿਵਾਦਿਤ ਬਿਆਨ ਕਹਿ ਸਕਦੇ ਹਾਂ। ਉਹਨਾਂ ਨੇ ਕਿਹਾ ਕਿ ਜੇ ਰਾਜੀਵ ਗਾਂਧੀ ਜਿੰਦੇ ਹੁੰਦੇ ਤਾਂ ਉਹਨਾਂ ਦੇ ਮੂੰਹ ਤੇ ਵੀ ਕਾਲਖ ਮੰਗਦੇ। ਇਦਾਂ ਦੀਆਂ ਜਿਹੜੇ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ, ਇੱਕ ਪਾਸੇ ਤਾਂ ਨਿਖੇਧੀ ਕਰ ਰਿਹਾ, ਹਰ ਕੋਈ ਨਿਖੇਧੀ ਕਰ ਰਿਹਾ ਸਿਆਸੀ ਬੰਦਾ, ਪਰ ਦੂਜੇ ਪਾਸੇ ਇਦਾਂ ਦੀਆਂ ਬਿਆਨਬਾਜ਼ੀਆਂ ਵੀ ਨਾਲ ਸਾਹਮਣੇ ਆ ਰਹੀਆਂ।
ਮੈਂ ਉਹੀ ਕਹਿ ਰਿਹਾ ਨਾ, ਇਹ ਹੁਣ ਆਪਣਾ ਪਖੰਡ ਕਰਕੇ ਦੱਸਣਾ ਚਾਹੁੰਦੇ ਆ। ਆਪਣੀ ਜਵਾਨੀ ਖੋਈ ਹੋਈ, ਆਪਣੀ ਜਿਹੜੀ ਕੁਰਸੀ ਗਈ ਉਹਨੂੰ ਲੱਭਣ ਵਾਸਤੇ ਲੋਕ ਭਾਵੇਂ ਸ਼ਹੀਦ ਹੋ ਜਾਣ, ਲੋਕਾਂ ਦਾ ਨੁਕਸਾਨ ਹੋ ਜੇ, ਲੋਕਾਂ ਦਾ ਵਪਾਰ ਰੁੜ ਜੇ, ਇੱਥੇ ਦੰਗੇ ਹੋ ਜਾਣ, ਫਸਾਦ ਹੋ ਜਾਣ, ਇਹ ਕਰਾਉਣਾ ਚਾਹੁੰਦੇ ਆ। ਮੈਂ ਸਿੱਧੇ ਤੌਰ ਤੇ ਕਹਿੰਦਾ, ਪੰਜਾਬ ਦੇ ਲੋਕਾਂ ਨੂੰ ਚੌਕਸ ਰਹਿਣਾ ਚਾਹੀਦਾ।
ਜੇ ਮੌਜੂਦਾ ਹਾਲਾਤਾਂ ਦੀ ਗੱਲ ਕਰ ਲਈਏ, ਇਸ ਵੇਲੇ ਪੰਚਾਇਤੀ ਚੋਣਾਂ ਦਾ ਕਾਫੀ ਸਮਾਂ ਹੈ, ਪੰਚਾਇਤੀ ਚੋਣਾਂ ਚੱਲ ਰਹੀਆਂ ਨੇ। ਵੱਖ-ਵੱਖ ਵਿਵਾਦਿਤ ਵੀਡੀਓ ਅਸੀਂ ਜੇ ਕਹਿ ਲਈਏ ਵੀ ਸਰਕਾਰੀ ਮੰਤਰੀ ਜਿਹੜੇ ਉਹਨਾਂ ਦੀਆਂ ਵੀ ਸਾਹਮਣੇ ਆ ਰਹੀਆਂ ਨੇ, ਕਾਂਗਰਸ ਦੇ ਆਗੂਆਂ ਦੀਆਂ ਵੀ ਸਾਹਮਣੇ ਆ ਰਹੀਆਂ ਨੇ। ਹਾਲਾਤ ਕਿਹੋ ਜਿਹੇ ਦੇਖਦੇ ਨੇ ਤੁਸੀਂ? ਪੰਚਾਇਤੀ ਚੋਣਾਂ ਨੂੰ ਲੈ ਕੇ ਹਾਈ ਕੋਰਟ ਤੱਕ ਮਾਮਲਾ ਵੀ ਪਹੁੰਚਿਆ ਹੋਇਆ ਇਸ ਵਕਤ।
ਦੇਖੋ, ਮੈਂ ਸਾਫ਼ ਕਹਿ ਦੇਣਾ ਚਾਹੀਦਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਹੈ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ। ਸਾਡਾ ਇੱਕੋ ਹੀ ਫੈਸਲਾ ਹੈ ਕਿ ਪੰਜਾਬ ਦੇ ਵਿੱਚ ਅਮਨ ਅਮਾਨ ਨਾਲ ਇਲੈਕਸ਼ਨ ਹੋਏ। ਸਰਪੰਚ ਕਿਹਨੂੰ ਬਣਾਉਣਾ ਇਹ ਲੋਕਾਂ, ਪਿੰਡ ਦੇ ਲੋਕਾਂ ਨੇ ਦੇਖਣਾ। ਕਿਸੇ ਦੇ ਕਾਗਜ਼ ਨਹੀਂ ਰੱਦ ਕਰਾਉਣੇ। ਜੇ ਕੋਈ ਰੱਦ ਕਰੇਗਾ ਨਜਾਇਜ਼ ਕਾਗਜ਼, ਉਹਦੇ ਖਿਲਾਫ ਕਾਰਵਾਈ ਹੋਏਗੀ। ਕੋਈ ਅਫਸਰ ਹੋਵੇ, ਕੋਈ ਕਲਰਕ ਹੋਵੇ, ਕੋਈ ਹੋਵੇ। ਮੇਰਾ ਆਪਣਾ ਨਾਭਾ ਹਲਕਾ, ਇੱਕ ਬੰਦਾ ਆ ਕੇ ਕਹਿ ਦੇ ਨਾਭੇ ਹਲਕੇ 'ਚ ਕਿਸੇ ਦੇ ਕਾਗਜ਼ ਅਸੀਂ ਰੱਦ ਕਰਾਏ ਨੇ ਜਾਂ ਕਿਸੇ ਨਾਲ ਧੱਕਾ ਹੋਇਆ ਨਾ, ਅਸੀਂ ਲੋਕਾਂ ਦੇ ਵਿਸ਼ਵਾਸ ਰੱਖਦੇ ਹਾਂ। ਇਸ ਕਰਕੇ ਇਹਨਾਂ ਨੂੰ, ਅਕਾਲੀ ਦਲ ਵਾਲਿਆਂ ਨੂੰ ਆਪਣੀ ਪੁਰਾਣੀ ਜਿਹੜੀ ਕਾਰਵਾਈ ਆ ਉਹੀ ਦੱਸੀ ਜਾਂਦੀ ਹੈ, ਆਪਣੀ ਛਾਂ ਤੋਂ ਆਪੇ ਡਰੀ ਜਾਂਦੇ ਆ। ਕਾਂਗਰਸ ਪਾਰਟੀ ਦੀ ਸਰਕਾਰ ਦੀ ਕੋਈ ਐਸੀ ਨੀਅਤ ਨਹੀਂ ਹੈ ਕਿ ਅਸੀਂ ਧੱਕਾ ਕਰੀਏ।
ਰਾਜਾ ਵੜਿੰਗ ਦਾ ਇੱਕ ਬਿਆਨ ਸਾਹਮਣੇ ਆਇਆ, ਉਹ ਕਿਤੇ ਪੰਚਾਇਤ ਨੂੰ ਸੰਬੋਧਨ ਕਰਦੇ ਹੋਏ ਬੋਲ ਰਹੇ ਨੇ ਕਿ ਜਿਹੜੇ ਕਾਗਜ਼ ਆ ਉਹ ਇੱਧਰ ਉੱਧਰ ਵੀ ਹੋ ਜਾਂਦੇ, ਤੇ ਉਸ ਤੋਂ ਬਾਅਦ ਆਪਣੇ ਮੰਤਰੀ ਜਿਹੜੇ ਓਪੀ ਸੋਨੀ ਨੇ ਉਹਨਾਂ ਨੇ ਵੀ ਇੱਕ ਗੱਲ ਆਖੀ ਹੈ ਵੀ ਸਰਕਾਰ ਆਉਣ ਨਾਲ ਕੁਝ ਹੱਦ ਤੱਕ ਤਾਂ ਫਰਕ ਪੈਂਦਾ ਹੀ ਹੈ। ਤੁਹਾਡਾ ਇਹ ਜਿਹੜੇ ਤੁਹਾਡੇ ਸਾਥੀ ਬਿਆਨ ਦੇ ਰਹੇ ਨੇ ਉਹਨਾਂ ਬਾਰੇ ਕੀ ਕਹਿਣਾ?
ਬਿਲਕੁਲ ਨਹੀਂ, ਮੈਂ ਸਮਝਦਾ ਕਿ ਉਹਨਾਂ ਨੇ ਇਸ ਲਹਿਜੇ ਨਾਲ ਨਹੀਂ ਕਿਹਾ। ਉਹਨਾਂ ਨੇ ਜਿਵੇਂ ਸੋਨੀ ਸਾਹਿਬ ਨੇ ਕਿਹਾ ਸਰਕਾਰ ਨਾਲ ਫਰਕ, ਠੀਕ ਹੈ, ਫਰਕ ਪੈਂਦਾ ਜੇ ਸਾਡੀ ਨੀਅਤ ਅਕਾਲੀ ਦਲ ਦੀ ਸਰਕਾਰ ਵਰਗੀ ਹੁੰਦੀ, ਨੀਤੀ ਸਾਡੀ ਅਕਾਲੀ ਦਲ ਦੀ ਸਰਕਾਰ ਵਰਗੀ ਫੇਰ ਹੁੰਦਾ। ਸਾਡੀ ਨੀਅਤ ਔਰ ਨੀਤੀ ਸਾਫ਼ ਹੈ, ਅਸੀਂ ਪੰਜਾਬ ਦੇ ਲੋਕਾਂ ਦੇ ਇਤਬਾਰ ਕਰਦੇ ਹਾਂ। ਇਸ ਕਰਕੇ ਉਹਨਾਂ ਦੀ ਗੱਲ ਦੂਜੇ ਪਾਸੇ ਤਰੋੜ ਮਰੋੜ ਕੇ ਕਹੀ ਗਈ ਹੈ, ਇਹ ਸਾਡੀ ਨੀਅਤ 'ਚ ਕੋਈ ਫਰਕ ਨਹੀਂ ਹੈ।
ਤੁਹਾਡੇ ਮਹਿਕਮੇ ਦੀ ਗੱਲ ਕਰੀਏ, ਤੁਹਾਡੇ ਮਹਿਕਮੇ ਦੇ ਇਸ ਵਕਤ ਕੰਮ ਜਿਹੜੇ ਨੇ ਕਿਹੋ ਜਿਹੇ ਚੱਲ ਰਹੇ ਨੇ? ਕਿਉਂਕਿ ਪਿੱਛੇ ਇਹ ਵੀ ਬਿਆਨ ਸਾਹਮਣੇ ਆਇਆ ਕਿ ਰੁੱਖ ਜਿੰਨੇ ਲਗਾਉਣ ਦੀ ਗੱਲਬਾਤ ਹੋ ਰਹੀ ਸੀ ਓਨੇ ਲੱਗੇ ਨਹੀਂ, ਜਾਂ ਜਿਹੜਾ ਵਿਰੋਧੀ ਜਿਹੜੇ ਨੇ ਲਗਾਤਾਰ ਇਸ ਚੀਜ਼ ਨੂੰ ਲੈ ਕੇ ਨਿਸ਼ਾਨਾ ਸਾਧ ਰਹੇ ਨੇ।
ਵਿਰੋਧੀ ਵਿਰੋਧ ਕਰ ਜਾਣ, ਕਿਵੇਂ ਗੱਲ ਇਹ ਹੈ, ਜਿਹੜਾ ਬੰਦਾ ਨਾ ਸਾਫ਼ ਨੀਅਤ ਔਰ ਨੀਤੀ ਲੈ ਕੇ ਚੱਲੇ ਉਹਨੂੰ ਰੱਬ ਕਦੇ ਘਾਟ ਨਹੀਂ ਛੱਡਦਾ। ਮੈਂ ਜਿਸ ਦਿਨ ਤੋਂ ਇਹ ਮਹਿਕਮਾ ਸੰਭਾਲਿਆ ਜੰਗਲਾਤ ਦਾ, ਇੱਥੇ ਜੋ ਹਾਲਾਤ ਸੀਗੇ ਸਾਰੀ ਦੁਨੀਆ ਜਾਣਦੀ ਹੈ।
31,000 ਏਕੜ, ਉਹਨਾਂ ਲੋਕਾਂ ਤੋਂ ਮੈਂ ਪੁੱਛਣਾ ਚਾਹੁੰਦਾ, ਪਿਛਲੀਆਂ ਸਰਕਾਰਾਂ ਨੇ 31,000 ਏਕੜ ਜ਼ਮੀਨ ਫੋਰੈਸਟ ਜੰਗਲਾਤ ਦੀ ਦੱਬੀ ਹੋਈ ਸੀ, ਦਬਵਾਈ ਹੋਈ ਸੀ ਆਪਣੇ ਚਹੇਤਿਆਂ ਨੂੰ। ਅਸੀਂ ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਚਹੇਤਿਆਂ ਤੋਂ ਸ਼ੁਰੂਆਤ ਲੁਧਿਆਣੇ ਤੋਂ 400 ਏਕੜ ਛਡਾਈ ਇੱਕ ਦਿਨ 'ਚ। ਅੱਜ ਅਸੀਂ 8000 ਏਕੜ ਛਡਾ ਚੁੱਕੇ ਹਾਂ, ਬਾਕੀਆਂ ਤੇ ਕੇਸ ਚੱਲਦੇ ਨੇ। ਔਰ ਇਹ ਤੁਸੀਂ 10,000 ਕਰੋੜ ਰੁਪਏ ਦੀ ਜ਼ਮੀਨ ਅਸੀਂ ਛਡਾ ਚੁੱਕੇ ਹਾਂ। ਔਰ ਕਹਿਣ ਨੂੰ ਜੋ ਮਰਜ਼ੀ ਕਰੇ ਲੋਕ, ਮੇਰੇ ਕਈ ਜਿਨ੍ਹਾਂ ਦੇ 100-100 ਕਿੱਲੇ, 50-50 ਕਿੱਲੇ ਦੱਬੇ ਹੋਏ ਸੀ, ਉਹ ਮੇਰੇ ਦੁਸ਼ਮਣ ਵੀ ਬਣੇ ਨੇ, ਬਣੇ ਰਹਿਣ। ਲੇਕਿਨ ਜਦੋਂ ਅਸੀਂ ਸਹੁੰ ਖਾਧੀ ਹੈ, ਸਹੁੰ ਚੁੱਕੀ ਹੈ, ਉਹ ਇਸ ਕਰਕੇ ਕਿ ਪੰਜਾਬ ਦੀ ਅਸੀਂ ਹਿੱਤ 'ਚ ਹਾਂ, ਪੰਜਾਬ ਦੀ ਸੰਪਤੀ ਨੂੰ ਬਚਾਉਣਾ, ਪੰਜਾਬ ਦੀ ਸਰਕਾਰ ਦਾ ਜੋ ਕੰਮ ਆ ਉਹ ਸਿਰੇ ਚੜਾਉਣਾ ਆ। ਹੁਣੇ ਪਿੱਛੇ ਜੇ ਅਸੀਂ ਬਹੁਤ ਵੱਡਾ ਇੱਕ ਸਾਡੇ ਡਿਪਾਰਟਮੈਂਟ ਨੇ ਇਕੱਲੇ ਪਠਾਨਕੋਟ ਚੋਂ 33,000 ਏਕੜ ਜ਼ਮੀਨ, ਇੱਕ ਪਠਾਨਕੋਟ ਡਿਸਟ੍ਰਿਕਟ 33,000 ਏਕੜ ਅਸੀਂ ਵੈਰੀਫਾਈ ਕੀਤੀ ਹੈ, ਔਰ ਜਿਹਦੇ 'ਚ 500 ਏਕੜ, 100 ਏਕੜ, 200 ਏਕੜ, 50 ਏਕੜ ਵੱਡੇ ਵੱਡੇ ਆਗੂ ਫਸ ਰਹੇ ਨੇ। ਅਸੀਂ ਉਹਨਾਂ ਦਾ ਕਬਜ਼ਾ ਲੈਣ ਜਾ ਰਹੇ ਹਾਂ ਔਰ ਕਰੋੜਾਂ ਦੇ ਹਿਸਾਬ ਨਾਲ ਅਸੀਂ ਬੂਟੇ ਲਾਏ ਨੇ। ਤੁਸੀਂ ਇਸ ਵਾਰੀ ਇਹ ਤੁਸੀਂ ਦੇਖਿਆ, ਅਸੀਂ ਐਪ ਚਲਾਈ ਹੈ, ਐਪ ਤੇ ਤੁਸੀਂ ਡਾਊਨਲੋਡ ਕਰੋ, ਜਿਹੜੇ ਤੁਹਾਨੂੰ ਬੂਟੇ ਚਾਹੀਦੇ ਨੇ ਉਹ ਤੁਹਾਨੂੰ ਮਿਲਦੇ ਸੀ ਫ੍ਰੀ ਆਫ ਕਾਸਟ। ਔਰ ਇਸ ਵਾਰੀ ਪਹਿਲੀ ਵਾਰੀ ਹੋਇਆ ਕਿ ਨਰਸਰੀਆਂ ਵਾਲੇ ਵਿਹਲੇ ਬੈਠੇ ਰਹੇ, ਉਹਨਾਂ ਦੇ ਬੂਟੇ ਨਹੀਂ ਵਿਕੀ, ਕਿ ਸਰਕਾਰ ਘਰ ਘਰ ਬੂਟੇ ਪਹੁੰਚਾਏ, ਘਰ ਘਰ ਹਰਿਆਲੀ ਦੀ ਗੱਲ ਹੈ। ਔਰ ਇੱਥੇ ਹੀ ਬਸ ਨਹੀਂ, ਗੁਰੂ ਨਾਨਕ ਪਾਤਸ਼ਾਹ ਦਾ ਅਗਲੇ ਸਾਲ 550ਵਾਂ ਜਨਮ ਦਿਹਾੜਾ ਆ ਰਿਹਾ। ਅਸੀਂ ਸਰਕਾਰ ਨੇ, ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਕਿ ਹਰ ਪਿੰਡ ਦੇ ਵਿੱਚ ਫ੍ਰੀ ਆਫ ਕਾਸਟ ਸਾਡਾ ਡਿਪਾਰਟਮੈਂਟ 5-500 ਬੂਟਾ ਹਰ ਪਿੰਡ 'ਚ ਲਗਾਏਗਾ। ਉਹਦੇ 'ਚ ਮੈਡੀਸਨ ਪਲਾਂਟ, ਟਾਹਲੀ, ਕਿੱਕਰ, ਪਿੱਪਲ, ਜਾਮਣ, ਅੰਬ, ਪੁਰਾਣੇ ਨਿੰਮ, ਪੁਰਾਣੇ ਰਵਾਇਤੀ ਬੂਟੇ ਅਸੀਂ ਹਰ ਤਰ੍ਹਾਂ ਦੇ ਲਾਉਣੇ ਨੇ।
ਜੇ ਗੱਲ ਕਰੀਏ ਮੰਤਰੀ ਸਾਹਿਬ, ਦਿਲ ਤੇ ਹੱਥ ਰੱਖ ਕੇ ਦੱਸਿਓ ਵੀ ਤੰਦਰੁਸਤ ਪੰਜਾਬ ਕਿੰਨਾ ਕੁ ਤੰਦਰੁਸਤ ਹੋ ਚੁੱਕਾ ਹੈ ਤੇ ਕਿੰਨਾ ਕੁ ਹੋਊਗਾ ਤੁਹਾਡੇ ਹਿਸਾਬ ਦੇ ਨਾਲ, ਕਿਉਂਕਿ 550ਵਾਂ ਪ੍ਰਕਾਸ਼ ਪੁਰਬ ਤੁਸੀਂ ਕਹਿੰਦੇ ਬੜੇ ਵੱਡੇ ਪੱਧਰ ਤੇ ਮਨਾਇਆ ਜਾਣਾ, ਉਦੋਂ ਤੱਕ ਹੈਗੀ ਉਮੀਦ ਕਿ ਪੰਜਾਬ ਤੰਦਰੁਸਤ ਹੋ ਜਾਊਗਾ?
ਪੰਜਾਬ ਤਾਂ ਤੰਦਰੁਸਤ ਗੁਰੂ ਨਾਨਕ ਸਾਹਿਬ ਕਰਨਗੇ, ਗੁਰੂ ਕਰਨਗੇ, ਗੁਰੂ ਕਿਰਪਾ ਕਰੇਗਾ। ਸਾਡੀ ਹਿੰਮਤ ਹੈ, ਗੁਰੂ ਹਿੰਮਤ ਬਖਸ਼ੇ। ਮੈਂ ਜਿਵੇਂ ਪਹਿਲਾਂ ਕਿਹਾ, ਨੀਤ ਤੇ ਨੀਅਤ ਸਾਡੀ ਸਾਫ਼ ਹੈ, ਸੱਚੇ ਮਾਰਗ ਚੱਲਣਾ, ਉਸਤਤ ਕਰੇ ਜਹਾਂ ਮੇਰਾ ਪਾਤਸ਼ਾਹ ਕਿਰਪਾ ਕਰੇਗਾ। ਸਾਡੀ ਨੀਅਤ ਹੈ ਕਿ ਵਧੀਆ ਤੋਂ ਵਧੀਆ ਕੰਮ ਕੀਤਾ ਜਾਵੇ। ਔਰ ਜਿਹੜਾ ਤੁਸੀਂ ਕਿਹਾ ਕਿ ਪੰਜਾਬ ਤੰਦਰੁਸਤ ਹੋਏ, ਇਸ ਨੂੰ ਬਣਾਉਣ ਵਾਸਤੇ ਅਸੀਂ ਪੂਰੀ ਵਾਹ ਲਾਵਾਂਗੇ।
ਸੋ ਇਹ ਸਨ sadhu singh dharamsot, ਜਿਨ੍ਹਾਂ ਨੇ ਬੜੇ ਬੇਬਾਕ ਤਰੀਕੇ ਦੇ ਨਾਲ ਆਪਣੇ ਸਵਾਲਾਂ ਦੇ ਜਵਾਬ ਦਿੱਤੇ ਤੇ ਨਾਲ ਦੀ ਨਾਲ ਸਾਫ਼ ਤੌਰ ਤੇ ਕਿਹਾ ਕਿ ਅਕਾਲੀ ਦਲ ਜਿਹੜਾ ਆ ਉਹ ਕਿਤੇ ਨਾ ਕਿਤੇ ਜਦੋਂ ਸੱਤਾ ਤੋਂ ਬਾਹਰ ਆਉਂਦਾ ਤੇ ਉਦੋਂ ਧਰਮ ਤੋਂ ਜਿਹੜੀਆਂ ਵੱਖ-ਵੱਖ ਵਿਸ਼ੇ ਹੁੰਦੇ ਨੇ, ਲੋਕਾਂ ਦੇ ਮੁੱਦਿਆਂ ਨੂੰ ਛੱਡ ਕੇ ਜਿਹੜੇ ਦੂਜੇ ਵਿਸ਼ੇ ਹੁੰਦੇ ਨੇ ਉਹਨਾਂ ਨੂੰ ਸੱਤਾ ਦੇ ਵਿੱਚ ਆਪਣੇ ਵੱਲੋਂ ਭਾਰੂ ਕਰਨ ਦੀ ਕੋਸ਼ਿਸ਼ ਕਰਦਾ। ਬੁੱਤਾਂ ਦੀ ਰਾਜਨੀਤੀ ਵੀ ਉਹਨਾਂ ਨੇ ਦੱਸਿਆ ਕਿ ਉਹੀ ਇੱਕ ਮੁੱਦਾ ਉਹਨਾਂ ਨੇ ਬਣਾਇਆ ਹੋਇਆ। ਫਿਲਹਾਲ ਅਕਾਲੀ ਦਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੋ ਜਿਹੇ ਸਿਆਸਤ ਕਰਦਾ ਤੇ ਕਾਂਗਰਸ ਜਿਹੜੀ ਹੈ ਸੱਤਾ ਦੇ ਵਿੱਚ ਜਿਹੜੀ ਸਰਕਾਰ ਹੈਗੀ ਹੈ ਉਹ ਕਿੱਦਾਂ ਦੀ ਉਹਨਾਂ ਦੇ ਜਿਹੜੇ ਫੈਸਲੇ ਨੇ ਜਾਂ ਜਿਹੜੇ ਕਦਮ ਨੇ ਉਹਨਾਂ ਨੂੰ ਕਿੱਦਾਂ ਟੈਕਲ ਕਰਦੀ ਹੈ, ਦੇਖਣਾ ਹੋਵੇਗਾ। ਫਿਲਹਾਲ ਤੁਹਾਡੇ ਤੋਂ ਆਗਿਆ ਲੈਂਦੇ ਹਾਂ, ਧੰਨਵਾਦ।